ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa. ਬੱਚੇ, ਅੱਜ ਅਸੀਂ ਕੁਝ ਕੁ ਕੁਐਸਚਨ ਹੈ ਜਿਹੜੇ ਜੀਕੇ ਦੇ ਕਰਾਂਗੇ, ਜਿਹੜੇ ਪੀਪੀਐਸਸੀ ਵੱਲੋਂ ਪੇਪਰ ਦੇ ਲਈ, ਪੋਸਟ ਆਫ ਅਕਾਊਂਟੈਂਟ ਦੇ ਪੇਪਰ ਦੇ ਲਈ ਬੇਟਾ ਇੱਕੀ ਜੂਨ ਦੋ ਹਜ਼ਾਰ ਚੌਦਾਂ ਨੂੰ ਪੇਪਰ ਲਿਆ ਗਿਆ ਸੀਗਾ। ਉਹ ਪੇਪਰ ਦੇ ਬੇਟਾ ਥੋੜ੍ਹੇ ਜਿਹੇ ਮੋਸਟ ਇੰਪੋਰਟੈਂਟ ਐਮ ਸੀ ਕਿਊ ਹੈਗੇ ਹੈਗੇ ਜਿਹੜੇ ਰਿਪੀਟ ਹੁੰਦੇ ਰਹਿੰਦੇ ਨੇਗੇ, ਵਾਰ-ਵਾਰ ਰਿਪੀਟ ਹੁੰਦੇ ਰਹਿੰਦੇ ਨੇਗੇ। ਉਹ ਉਹ ਬੇਟਾ ਆਪਾਂ ਉਹ ਸਾਰੇ ਐਮ ਸੀ ਕਿਊ ਬੱਚੇ ਅੱਜ ਕਰਾਂਗੇ। ਉਹ ਕਰਨ ਤੋਂ ਪਹਿਲਾਂ ਬੇਟਾ ਮੈਂ ਤੁਹਾਨੂੰ ਇਹ ਕਹੂੰਗਾ, ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਦਬਾ ਦਿਓ ਅਤੇ ਨਾਲ ਨਾਲ ਬੇਟਾ ਵੀਡੀਓ ਨੂੰ ਸ਼ੇਅਰ ਵੀ ਕਰੋ ਉਹਨਾਂ ਬੱਚਿਆਂ ਤੱਕ ਜਿਹੜੇ ਬੱਚੇ ਬੇਟਾ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਲੈਣਾ ਚਾਹੁੰਦੇ ਨੇ ਅਤੇ ਸਰਕਾਰੀ ਨੌਕਰੀ ਦੇ ਪੇਪਰਾਂ ਦੇ ਲਈ ਤਿਆਰੀ ਕਰ ਰਹੇ ਨੇ। ਉਹਨਾਂ ਨੂੰ ਜ਼ਰੂਰ ਬੇਟਾ ਹਰੇਕ ਵੀਡੀਓ ਨੂੰ ਸੈਂਡ ਕਰੋ। ਇਹ ਬੇਟਾ ਇੰਨੇ ਕੁ ਇੰਪੋਰਟੈਂਟ ਐਮ ਸੀ ਕਿਊ ਹੈਗੇ ਕਿ ਇਹ ਵਾਰ-ਵਾਰ ਰਿਪੀਟ ਹੁੰਦੇ ਨੇ, ਚਾਹੇ ਉਹ ਪੀ ਪੀ ਐਸ ਸੀ ਕੰਡਕਟ ਕਰਦੀ ਹੈ ਪੇਪਰ, ਚਾਹੇ ਉਹ P triple S B board conduct ਕਰਦਾ, ਚਾਹੇ ਬੇਟਾ ਆਪਣੇ ਕੋਲ ਕੋਈ ਵੀ ਐਗਜ਼ਾਮ ਜਿਹੜਾ ਸਰਕਾਰੀ ਨੌਕਰੀ ਦੇ ਲਈ ਪੰਜਾਬ ਦੇ ਵਿੱਚ ਹੁੰਦਾ, ਜਾਂ ਇੰਡੀਆ ਦੇ ਲੈਵਲ ਦੇ ਉੱਪਰ ਵੀ ਬੇਟਾ ਜਿਹੜੇ ਪੇਪਰ ਹੁੰਦੇ ਨੇ ਸਰਕਾਰੀ ਨੌਕਰੀ ਦੇ ਲਈ, ਉਹਨਾਂ ਦੇ ਵਿੱਚ ਵੀ ਇਹ ਕੁਐਸਚਨ ਮੋਸਟ ਮੋਸਟ ਇੰਪੋਰਟੈਂਟ ਹੈਗੇ ਹੈਗੇ। ਅਤੇ ਜੇਕਰ ਕੋਈ ਬੱਚਾ ਬੇਟਾ ਔਨਲਾਈਨ ਕੋਚਿੰਗ ਲੈਣਾ ਚਾਹੁੰਦਾ ਤਾਂ ਤੁਸੀਂ ਮੇਰੇ ਨੰਬਰ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ 'ਤੇ ਸੰਪਰਕ ਕਰ ਸਕਦੇ ਹੋ। ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ 'ਤੇ ਸੰਪਰਕ ਕਰ ਸਕਦੇ ਹੋ, nine four six three zero seven nine six eight zero। ਜਾਂ ਬੇਟਾ ਇੱਕ ਨੰਬਰ ਹੋਰ ਨੋਟ ਕਰ ਲਓ, seven double zero nine four two four one six three। ਬੇਟਾ ਇਹਨਾਂ ਦੋਹਾਂ ਨੰਬਰਾਂ ਦੇ ਵਿੱਚੋਂ ਕਿਸੇ ਵੀ ਨੰਬਰ 'ਤੇ ਬੇਟਾ ਤੁਸੀਂ ਸੰਪਰਕ ਕਰ ਸਕਦੇ ਹੋ, ਜੇਕਰ ਕੋਈ ਵੀ ਬੱਚਾ ਔਨਲਾਈਨ ਕੋਚਿੰਗ ਲੈਣਾ ਚਾਹੁੰਦਾ ਹੈ। ਅਤੇ ਬੱਚੇ, ਅਸੀਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਸਾਰੇ ਬੱਚਿਆਂ ਨੂੰ ਰਿਕੁਐਸਟ ਹੀ ਹੈ ਵੀ ਤੁਸੀਂ ਲਾਈਕ ਵੀ ਕਰੋ, ਸ਼ੇਅਰ ਵੀ ਕਰੋ, ਬੈਲ ਆਈਕਨ ਬਟਨ ਵੀ ਦਬਾਓ ਅਤੇ ਸਬਸਕ੍ਰਾਈਬ ਵੀ ਕਰ ਦਿਓ। ਬੱਚੇ, ਫਸਟ ਕੁਐਸਚਨ ਕੀ ਕਹਿ ਰਿਹਾ ਹੈਗਾ? At present the right to education in India is a। ਬੇਟਾ ਜਿਹੜਾ right to India right to education ਹੈ ਇੰਡੀਆ ਦੇ ਵਿੱਚ, ਬੇਟਾ ਰਾਈਟ ਟੂ ਐਜੂਕੇਸ਼ਨ ਇੱਕ ਫੰਡਾਮੈਂਟਲ ਰਾਈਟ ਹੈ। ਯਾਦ ਰੱਖਣਾ, ਇਹ ਇੱਕ ਫੰਡਾਮੈਂਟਲ ਰਾਈਟ ਹੈ। ਐਜੂਕੇਸ਼ਨ ਹੈ ਜਿਹੜੀ ਹਰੇਕ ਬੱਚੇ ਦੇ ਲਈ ਜ਼ਰੂਰੀ ਹੈ, ਹਰੇਕ ਵਿਅਕਤੀ ਦੇ ਲਈ ਜ਼ਰੂਰੀ ਹੈ। Right to education is a fundamental right। ਅਤੇ ਇੱਥੇ ਆਪਣੇ ਕੋਲ ਪਹਿਲੇ ਆਪਸ਼ਨ ਦੀ ਪਹਿਲੇ ਕੁਐਸਚਨ ਦੀ ਜਿਹੜੀ ਆਪਸ਼ਨ ਹੈ ਉਹ ਸੀ ਸੀ ਬਿਲਕੁਲ ਕਰੈਕਟ ਹੋ ਜਾਂਦੀ ਹੈ। ਦੂਸਰਾ ਕੁਐਸਚਨ ਬੇਟਾ ਇਹ ਪੋਲੀਟੀਕਲ ਦੇ ਵਿੱਚੋਂ ਲਏ ਗਏ ਕੁਐਸਚਨ ਹੈਗੇ ਤੇ ਯਾਦ ਰੱਖਿਓ, ਇੰਪੋਰਟੈਂਟ ਹੈਗੇ, ਪੇਪਰ ਦੇ ਲਈ ਇੰਪੋਰਟੈਂਟ ਹੁੰਦੇ ਨੇ। ਦੂਸਰਾ ਕੁਐਸਚਨ ਕੀ ਕਹਿ ਰਿਹਾ ਹੈ? Which of the following is not a fundamental right of the Indian Constitution? ਬੇਟਾ ਕਿਹੜਾ ਇਹਨਾਂ ਵਿੱਚੋਂ ਫੰਡਾਮੈਂਟਲ ਰਾਈਟ ਨਹੀਂ ਹੈਗਾ ਗਾ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ? ਬੱਚੇ, ਸਾਨੂੰ ਪਤਾ ਹੈ right to equality fundamental right ਹੈ, right against exploitation fundamental right ਹੈ, right to constitutional remedies fundamental right ਹੈ।
Right to property is not a fundamental right. ਬੱਚੇ, ਜਦੋਂ ਇੰਡੀਅਨ ਕਨਸਟੀਟਿਊਸ਼ਨ ਬਣਿਆ ਸੀਗਾ, ਉਸ ਟਾਈਮ ਦੇ ਉੱਪਰ ਬੇਟਾ right to property fundamental right ਸੀ, ਪਰ ਉਸ ਤੋਂ ਬਾਅਦ ਇੱਕ ਅਮੈਂਡਮੈਂਟ ਹੋਈ ਜਿਹਦੇ ਵਿੱਚ ਬੇਟਾ ਰਾਈਟ ਟੂ ਪ੍ਰੋਪਰਟੀ ਨੂੰ ਫੰਡਾਮੈਂਟਲ ਰਾਈਟ ਦੇ ਵਿੱਚੋਂ ਕੱਢ ਦਿੱਤਾ ਗਿਆ। ਤੇ ਇਹ ਯਾਦ ਰੱਖਣਾ ਬੇਟਾ, fundamental right, right to property ਹੈ ਜਿਹੜਾ, ਇਹ ਫੰਡਾਮੈਂਟਲ ਰਾਈਟ ਨਹੀਂ ਹੈ। ਇੱਥੇ ਆਪਸ਼ਨ ਡੀ ਹੈ ਜਿਹੜੀ, ਉਹ ਬਿਲਕੁਲ ਕਰੈਕਟ ਹੋ ਜਾਂਦੀ ਹੈ। ਨੈਕਸਟ ਕੁਐਸਚਨ ਦੇਖੋ ਬੇਟਾ, Which article of Indian Constitution, ਦੇਖੋ ਤਿੰਨ ਕੁਐਸਚਨ, ਤੀਜਾ ਕੁਐਸਚਨ ਵੀ ਬੇਟਾ ਪੋਲੀਟੀਕਲ 'ਚ ਵੀ ਪੁੱਛਿਆ ਜਾ ਰਿਹਾ ਹੈ। Which article of the Indian Constitution provide the Common Civil Code? ਬੇਟਾ, ਕਾਮਨ ਸਿਵਲ ਕੋਡ ਦੇ ਲਈ ਕਿਹੜਾ ਆਰਟੀਕਲ ਹੈ ਇੰਡੀਅਨ ਕਨਸਟੀਟਿਊਸ਼ਨ ਦਾ? ਉਹ ਆਪਣੇ ਕੋਲ ਕਾਮਨ ਸਿਵਲ ਕੋਡ ਦੇ ਲਈ ਚੁਤਾਲੀ ਬੇਟਾ, ਆਪਣੇ ਕੋਲ ਆਰਟੀਕਲ ਨੰਬਰ ਚੁਤਾਲੀ ਹੈਗਾ, ਉਹ ਪ੍ਰੋਵਾਈਡ ਕਰਦਾ ਹੈਗਾ ਕਾਮਨ ਸਿਵਲ ਕੋਡ। ਬੱਚੇ, ਇੱਥੇ ਆਪਸ਼ਨ ਆਪਣੇ ਕੋਲ ਬੀ ਆਪਸ਼ਨ ਹੈ, ਬਿਲਕੁਲ ਕਰੈਕਟ ਹੋ ਜਾਂਦੀ ਹੈਗੀ। ਹਰੇਕ ਕੁਐਸਚਨ ਨੂੰ ਬੇਟਾ ਤੁਸੀਂ ਬਹੁਤ ਚੰਗੀ ਤਰ੍ਹਾਂ ਕਰਨਾ ਹੈਗਾ ਤੇ ਇਹ ਇੰਨੇ ਕੁ ਇੰਪੋਰਟੈਂਟ ਹੈਗੇ ਕਿ ਪੇਪਰ ਦੇ ਵਿੱਚ ਪੁੱਛੇ ਜਾਂਦੇ ਨੇ। ਬੱਚੇ, ਵਾਈਸ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਜਿਹੜਾ ਵਾਈਸ ਪ੍ਰੈਜ਼ੀਡੈਂਟ ਹੁੰਦਾ ਹੈਗਾ, is the ex officio chairman of the, ਬੇਟਾ ਜਿਹੜਾ ਵਾਈਸ ਪ੍ਰੈਜ਼ੀਡੈਂਟ ਹੁੰਦਾ ਹੈਗਾ, ਇਹ ਐਕਸ ਅਫੀਸ਼ੀਓ ਚੇਅਰਮੈਨ ਹੁੰਦਾ ਹੈਗਾ ਰਾਜ ਸਭਾ ਦਾ, ਯਾਦ ਰੱਖਣਾ। ਲੋਕ ਸਭਾ ਦਾ ਸਪੀਕਰ ਹੁੰਦਾ ਹੈਗਾ। ਪਲੈਨਿੰਗ ਕਮਿਸ਼ਨ ਦਾ ਬੇਟਾ ਪ੍ਰਾਈਮ ਮਿਨਿਸਟਰ ਹੁੰਦਾ ਹੈਗਾ, ਜਿਹਨੂੰ ਅੱਜ ਕੱਲ੍ਹ ਪਲੈਨਿੰਗ ਕਮਿਸ਼ਨ ਨੂੰ ਪਹਿਲਾਂ ਨੀਤੀ ਆਯੋਗ ਵੀ ਬੋਲਦੇ ਸੀਗੇ। ਇਲੈਕਸ਼ਨ ਕਮਿਸ਼ਨ ਦਾ ਬੇਟਾ ਆਪਣੇ ਕੋਲ ਤੁਹਾਨੂੰ ਪਤਾ ਹੀ ਹੈ, ਆਪਣੇ ਕੋਲ ਚੀਫ ਇਲੈਕਸ਼ ਇਲੈਕਸ਼ਨ ਕਮਿਸ਼ਨਰ ਬੱਚੇ ਆਪਣੇ ਕੋਲ ਚੀਫ ਹੈਗਾ। ਤੇ ਆਪਾਂ ਵਾਈਸ ਪ੍ਰੈਜ਼ੀਡੈਂਟ ਜਿਹੜਾ ਹੈਗਾ, ਐਕਸ ਅਫੀਸ਼ੀਓ ਚੇਅਰਮੈਨ ਹੈਗਾ ਗਾ ਰਾਜ ਸਭਾ ਦਾ। ਚੌਥੇ ਕੁਐਸਚਨ ਦਾ ਜਿਹੜਾ ਆਪਸ਼ਨ ਸੀ ਹੈ, ਬਿਲਕੁਲ ਕਰੈਕਟ ਹੋ ਜਾਂਦਾ ਹੈਗਾ। ਨੈਕਸਟ ਬੇਟਾ, ਇਹ ਵੀ ਆਪਣੇ ਕੋਲ ਦੇਖੋ ਕਾਫੀ ਕੁਐਸਚਨ ਹੈ ਜਿਹੜੇ ਪੁੱਛੇ ਜਾਂਦੇ ਨੇ, ਜਿਹੜੇ ਪੋਲੀਟੀਕਲ ਸਾਇੰਸ ਚੋਂ ਪੁੱਛੇ ਜਾਂਦੇ ਨੇਗੇ। ਇਸ ਕਰਕੇ ਜ਼ਿਆਦਾ ਫੋਕਸ ਕਰੋ ਬੇਟਾ ਪੋਲੀਟੀਕਲ ਸਾਇੰਸ ਦੇ ਉੱਪਰ ਵੀ, ਜਿਹੜੇ ਬੱਚੇ ਸਰਕਾਰੀ ਨੌਕਰੀਆਂ ਦੇ ਲਈ ਤਿਆਰੀ ਕਰ ਰਹੇ ਨੇਗੇ। Constitution of the India vests the residuary power in, ਬੇਟਾ ਜਿਹੜਾ ਕਨਸਟੀਟਿਊਸ਼ਨ ਹੈ ਇੰਡੀਆ ਦਾ, ਉਹ ਵੈਸਟ ਕਰਦਾ ਹੈਗਾ, ਵੈਸਟੇਜ ਕਰਦਾ ਹੈਗਾ residuary power in Union Government. ਇਹ ਆਪਸ਼ਨ ਬਿਲਕੁਲ ਕਰੈਕਟ ਹੋ ਜਾਏਗੀ ਪੰਜਵੇਂ ਕੁਐਸਚਨ ਦੀ। ਹਰੇਕ ਕੁਐਸਚਨ ਨੂੰ ਬੇਟਾ ਬਹੁਤ ਚੰਗੀ ਤਰ੍ਹਾਂ ਕਰਨਾ ਹੈਗਾ, ਇੰਪੋਰਟੈਂਟ ਹੈ। ਨੈਕਸਟ ਬੇਟਾ ਆਪਣੇ ਕੋਲ ਇਹ first state in India to issue shoot at sight order for poachers is, ਬੇਟਾ ਇਹ ਦੋ ਹਜ਼ਾਰ ਚੌਦਾਂ ਦਾ ਕੁਐਸਚਨ ਹੈਗਾ। ਇਹ ਕਰੰਟ ਦੇ ਵਿੱਚੋਂ ਉਸ ਟਾਈਮ ਦੇ ਵਿੱਚੋਂ ਆਇਆ ਹੋਇਆ ਹੈਗਾ ਕਿ ਫਸਟ ਸਟੇਟ ਜਿਹੜੀ ਹੈਗੀ ਹੈ ਇੰਡੀਆ ਦੇ ਵਿੱਚ ਬਣੀ ਹੈ ਜਿਹਨੇ shoot at sight order pass ਕੀਤੇ ਨੇਗੇ ਪੋਚਰਜ ਦੇ ਲਈ, ਸ਼ਿਕਾਰੀਆਂ ਦੇ ਲਈ, ਬੇਟਾ ਇਹੋ ਹੈਗੀ ਹੈ ਅਸਾਮ। ਡੀ ਆਪਸ਼ਨ ਬਿਲਕੁਲ ਕਰੈਕਟ ਹੈ। ਫੋਰਮਰ ਬੇਟਾ Indian Air Force, former Indian Air Force Chief N K Varun has been appointed as India's, India's next ambassador to Norway. Indian next ambassador to Norway. ਬੱਚੇ, ਇਹ ਵੀ ਕਰੰਟ ਦੇ ਵਿੱਚੋਂ ਕੁਐਸਚਨ ਪੁੱਛਿਆ ਗਿਆ ਹੈਗਾ, ਇਸ ਕਰਕੇ ਤੁਸੀਂ ਇਹਨੂੰ, ਕਿਉਂਕਿ ਕਰੰਟ ਵਾਲੇ ਕੁਐਸਚਨ ਹੈ ਜਿਹੜੇ ਉਹ, ਜਿਹੜਾ ਹੁਣ ਪੇਪਰ ਨਵੇਂ ਆਉਣਗੇ ਉਹਦੇ ਵਿੱਚ ਬੇਟਾ ਕਰੰਟ ਵਾਲੇ ਕੁਐਸਚਨ ਹੈ ਜਿਹੜੇ ਉਹ ਤੁਹਾਨੂੰ ਦੋ ਹਜ਼ਾਰ ਤੇਈ ਤੋਂ ਲੈ ਤੇਈ ਵਾਲੇ ਤੁਸੀਂ ਕਰਨੇ ਆ ਅਤੇ ਚੌਵੀ ਚੱਲ ਰਿਹਾ ਹੈਗਾ, ਚੌਵੀ ਵਾਲੇ ਆਪਾਂ ਕਰਨੇ ਆ। ਕਰੰਟ ਵਾਲੇ ਕੁਐਸਚਨ ਜਿਹੜੇ ਹੈਗੇ, ਕਰੰਟ ਦੇ ਆਪਾਂ ਨਵੇਂ ਕੁਐਸਚਨ ਹੀ ਪੜ੍ਹਾਂਗੇ। ਅਤੇ Indian Super League is related to, ਬੇਟਾ ਇੰਪੋਰਟੈਂਟ ਹੈਗਾ, ਸਪੋਰਟਸ ਦੇ ਵਿੱਚੋਂ ਆਇਆ ਹੋਇਆ ਕੁਐਸਚਨ ਹੈਗਾ। ਇੰਡੀਅਨ ਸੁਪਰ ਲੀਗ ਹੈ ਜਿਹੜੀ ਉਹ ਫੁੱਟਬਾਲ ਦੇ ਨਾਲ ਰਿਲੇਟ ਕਰਦੀ ਹੈ, ਫੁੱਟਬਾਲ ਦੇ ਨਾਲ ਰਿਲੇਟ ਕਰਦੀ ਹੈ Indian Super League. Recently, which among the following leading confectionery manufacturers has been renamed as Mondelez India Foods Limited? ਬੇਟਾ, ਕਿਹੜੀ ਆਪਣੇ ਕੋਲ ਕਨਫੈਕਸ਼ਨਰੀ ਮੈਨੂਫੈਕਚਰਰ ਹੈ ਜਿਹਨੇ ਆਪਣਾ ਨਾਮ ਬਦਲ ਕੇ ਬੇਟਾ ਮੋਂਡਲਜ ਇੰਡੀਆ ਫੂਡ ਲਿਮਟਿਡ ਰੱਖਿਆ ਹੈਗਾ? ਇਹ ਦੋ ਹਜ਼ਾਰ ਚੌਦਾਂ ਦੀ ਗੱਲ ਹੈ, ਕਿਉਂਕਿ ਦੋ ਹਜ਼ਾਰ ਚੌਦਾਂ ਵਾਲਾ ਪੇਪਰ ਹੈ। ਤਾਂ ਬੇਟਾ ਉਹ ਜਿਹੜੀ ਕਨਫੈਕਸ਼ਨਰੀ ਮੈਨੂਫੈਕਚਰ ਹੈਗਾ ਗਾ, ਉਹ ਕੈਡਬਰੀ ਇੰਡੀਆ ਹੈਗੀ ਹੈ, ਜਿਹਨੇ ਆਪਣਾ ਨਾਮ ਮੋਂਡਲਜ ਇੰਡੀਆ ਫੂਡ ਲਿਮਟਿਡ ਆਪਣਾ ਨਾਮ ਚੇਂਜ ਕਰਕੇ ਬਦਲ ਲਿਆ। ਇਹ ਵੀ ਬੇਟਾ ਆਪਣੇ ਕੋਲ ਕਰੰਟ ਦੇ ਵਿੱਚੋਂ ਸੀਗਾ। ਕਰੰਟ ਆਪਾਂ ਦੋ ਹਜ਼ਾਰ ਤੇਈ ਅਤੇ ਚੌਵੀ ਵਾਲੇ ਹੀ ਸਟੱਡੀ ਕਰਨੇ ਹੈਗੇ, ਕਿਉਂਕਿ ਉਹਦੇ ਵਿੱਚੋਂ ਹੀ ਪੁੱਛੇ ਜਾਂਦੇ ਨੇ। ਨੈਕਸਟ ਬੇਟਾ ਆਪਣੇ ਕੋਲ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਬੇਟਾ, ਮੌਂਟ ਮੌਂਟ ਬਲੈਂਕ ਟਨਲ ਜਿਹੜੀ ਇਹ ਹੈਗੀ ਹੈ, ਇਹ ਕਿਹੜੇ ਦੋ ਕੰਟਰੀਜ਼ ਨੂੰ ਲਿੰਕ ਕਰਦੀ ਹੈ ਆਪਸ 'ਚ? ਮੌਂਟ ਬਲੈਂਕ ਟਨਲ ਹੈ ਜਿਹੜੀ, ਇਹ ਫਰਾਂਸ ਅਤੇ ਇਟਲੀ ਨੂੰ ਆਪਸ 'ਚ ਜੋੜਦੀ ਹੈ। ਇੰਪੋਰਟੈਂਟ ਹੈ, ਯਾਦ ਰੱਖਣਾ ਹੈਗਾ। ਅਤੇ ਨੈਕਸਟ ਬੇਟਾ ਬੱਚੇ ਆਪਣੇ ਕੋਲ ਇਲੈਵਨਥ ਨੰਬਰ ਕੁਐਸਚਨ ਦੇਖੋ, ਬਹੁਤ ਹੀ ਜ਼ਿਆਦਾ ਇੰਪੋਰਟੈਂਟ, ਸਾਇੰਸ ਦੇ ਵਿੱਚੋਂ, ਸਾਇੰਸ ਐਂਡ ਟੈਕਨੋਲੋਜੀ ਦੇ ਵਿੱਚੋਂ ਬੱਚੇ ਕੁਐਸਚਨ ਪੁੱਛਿਆ ਗਿਆ ਹੈਗਾ। ਸਾਇੰਸ ਐਂਡ ਟੈਕਨੋਲੋਜੀ ਪਾਰਟ ਦੇ ਵਿੱਚੋਂ ਬੱਚੇ ਕੁਐਸਚਨ ਕੀ ਕਹਿ ਰਿਹਾ ਹੈਗਾ? The lowest layer of the atmosphere is known as. ਬੇਟਾ ਯਾਦ ਰੱਖਣੀ ਆ, ਸਭ ਤੋਂ ਲੋਐਸਟ ਜਿਹੜੀ ਲੇਅਰ ਹੈਗੀ ਐਟਮੋਸਫੀਅਰ ਦੀ, ਉਸ ਨੂੰ ਅਸੀਂ ਬੋਲਦੇ ਹਾਂ ਟਰੋਪੋਸਫੀਅਰ। ਕਿਹੜੀ ਬੋਲਦੇ ਹਾਂ? ਟਰੋਪੋਸਫੀਅਰ। ਬੇਟਾ ਯਾਦ ਰੱਖਿਓ, ਓਜ਼ੋਨ ਲੇਅਰ ਹੈ ਜਿਹੜੀ ਉਹ ਫਾਊਂਡ ਕਿੱਥੇ ਹੁੰਦੀ ਹੈ? ਸਟ੍ਰੈਟੋਸਫੀਅਰ ਦੇ ਵਿੱਚ। ਓਜ਼ੋਨ ਲੇਅਰ ਜਿਹੜੀ ਸਾਨੂੰ ਅਲਟਰਾਵਾਇਲਟ ਰੇਜ਼ ਤੋਂ ਬਚਾਉਂਦੀ ਹੈ, ਯਾਦ ਰੱਖਿਓ, ਉਹ ਕਿੱਥੇ ਹੁੰਦੀ ਹੈ ਕਿ ਸਟ੍ਰੈਟੋਸਫੀਅਰ ਦੇ ਵਿੱਚ। ਉਸ ਤੋਂ ਬਾਅਦ ਬੇਟਾ ਆਇਨੋਸਫੀਅਰ, ਜਿੱਥੇ ਆਪਣੇ ਕੋਲ ਰੇਡੀਓ ਐਕਟਿਵ ਵੇਵਜ਼ ਆਪਣੇ ਕੋਲ ਹੁੰਦੇ ਹੈਗੇ। ਇਹ ਤੁਸੀਂ ਯਾਦ ਰੱਖਣਾ ਹੈਗਾ, ਹਰੇਕ ਪੁਆਇੰਟ ਨੂੰ ਤੁਸੀਂ ਯਾਦ ਰੱਖਣਾ। ਅਤੇ ਜਿਹੜੀ ਟਰੋਪੋਸਫੀਅਰ ਹੈ, ਇਹ ਲੋਐਸਟ ਲੇਅਰ ਹੈਗੀ ਐਟਮੋਸਫੀਅਰ ਦੀ, ਬੇਟਾ ਇਹ ਤੁਸੀਂ ਯਾਦ ਰੱਖਣਾ ਹੈਗਾ। ਅਤੇ ਸਟ੍ਰੈਟੋਸਫੀਅਰ ਬਾਰੇ ਵੀ ਤੱਥ ਯਾਦ ਰੱਖਣਾ ਹੈਗਾ ਵੀ ਇੱਥੇ ਓਜ਼ੋਨ ਲੇਅਰ ਹੈ ਹੁੰਦੀ ਹੈ।
ਇੱਥੇ ਆਪਣੇ ਕੋਲ ਗਿਆਰਾਂ ਨੰਬਰ ਕੁਐਸਚਨ ਦਾ ਜਿਹੜਾ ਆਨਸਰ ਹੈ, ਉਹ ਸੀ ਬਿਲਕੁਲ ਕਰੈਕਟ ਹੈ। ਬੇਟਾ, which comet appears after every seventy six years? ਛਿਹੱਤਰ ਸਾਲਾਂ ਬਾਅਦ ਹੈਲੇਜ ਕੋਮੇਟ ਹੈ ਜਿਹੜਾ ਉਹ ਅਪੀਅਰ ਹੁੰਦਾ ਹਰੇਕ ਛਿਹੱਤਰ ਸਾਲਾਂ ਬਾਅਦ ਹੈਲੇਜ ਕੋਮੇਟ, ਯਾਦ ਰੱਖਣਾ। ਸੀ ਆਪਸ਼ਨ ਬਿਲਕੁਲ ਕਰੈਕਟ ਹੈ ਬਾਰ੍ਹਵੇਂ ਨੰਬਰ ਕੁਐਸਚਨ ਦੀ। ਤੇ ਤੇਰ੍ਹਵਾਂ ਕੁਐਸਚਨ ਕੀ ਕਹਿ ਰਿਹਾ ਹੈਗਾ? Blizzard are the characteristic region of Antarctic region. Blizzard ਜਿਹੜਾ ਹੈਗਾ, ਇਹ ਕਰੈਕਟਰਿਸਟਿਕ ਹੈਗਾ ਕਿਹੜੇ ਰੀਜਨ ਦਾ? ਅੰਟਾਰਕਟਿਕ ਰੀਜਨ ਦਾ। ਇੱਥੇ ਆਪਣੇ ਕੋਲ ਤੇਰਾਂ ਨੰਬਰ ਕੁਐਸਚਨ ਦੀ ਵੀ ਸੀ ਆਪਸ਼ਨ ਬਿਲਕੁਲ ਕਰੈਕਟ ਹੈ। ਇਹ ਬੱਚੇ ਤੁਸੀਂ ਕੁਐਸਚਨ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ। ਚੌਦਾਂ ਨੰਬਰ ਕੁਐਸਚਨ ਪੇਪਰ ਦੇ ਵਿੱਚ ਪੁੱਛਿਆ ਜਾਂਦਾ ਹੈਗਾ। ਬੱਚੇ, ਆਪਣੇ ਕੋਲ the gas accidentally released by Union Carbide Pesticide Plant, U C P P। ਬੇਟਾ, ਇਹ ਯਾਦ ਰੱਖਣਾ, ਜਾਂ ਇਸ ਨੂੰ ਅਸੀਂ ਭੋਪਾਲ ਗੈਸ ਟ੍ਰੈਜਡੀ ਵੀ ਬੋਲ ਦਿੰਦੇ ਆਗੇ। ਬੇਟਾ, ਇੱਥੇ ਇਹ ਇੱਕ ਪਲਾਂਟ ਸੀਗਾ, ਕਾਰਖਾਨਾ ਸੀਗਾ, ਕਹਿ ਸਕਦੇ ਹਾਂ ਵੀ ਯੂਨੀਅਨ ਕਾਰਬਾਈਡ ਪੈਸਟੀਸਾਈਡ ਪਲਾਂਟ ਸੀਗਾ। ਇੱਥੇ ਇੱਥੇ ਗੈਸ ਲੀਕ ਹੋਈ ਸੀਗੀ, ਜਿਹਦੇ ਗੈਸ ਜਿਹੜੀ ਐਕਸੀਡੈਂਟਲੀ ਰਿਲੀਜ਼ ਹੋਈ ਸੀਗੀ, ਇਹਨੂੰ ਅਸੀਂ ਭੋਪਾਲ ਗੈਸ ਟ੍ਰੈਜਡੀ ਵੀ ਬੋਲਦੇ ਹਾਂ। ਬੱਚੇ, ਉੱਨੀ ਸੌ ਚੁਰਾਸੀ ਦੇ ਵਿੱਚ ਇਸ ਗੈਸ ਦਾ ਨਾਮ ਕੀ ਸੀਗਾ? ਮਿਥਾਈਲ ਆਈਸੋਸਾਇਨਾਈਟ। ਬੱਚੇ, ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈਗਾ, ਇਹ ਪੇਪਰਾਂ ਦੇ ਵਿੱਚ ਆਮ ਪੁੱਛਿਆ ਜਾਂਦਾ ਹੈਗਾ। ਚੌਦਾਂ ਨੰਬਰ ਕੁਐਸਚਨ ਦਾ ਆਨਸਰ ਆ ਜਾਊਗਾ ਬੀ ਆਪਸ਼ਨ, ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ। ਪੰਦਰਾਂ ਨੰਬਰ ਕੁਐਸਚਨ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। Diamond is the form of carbon, D option ਆ ਜਾਊਗਾ ਪੰਦਰਾਂ ਨੰਬਰ ਕੁਐਸਚਨ ਦਾ। ਇਹ ਬੱਚੇ ਦੋਨੇ ਕੁਐਸਚਨ ਸਾਇੰਸ ਐਂਡ ਟੈਕਨੋਲੋਜੀ ਦੇ ਵਿੱਚੋਂ ਲਏ ਗਏ ਕੁਐਸਚਨ ਨੇਗੇ। ਇਸ ਕਰਕੇ ਆਪਣੇ ਕੋਲ ਹਰੇਕ ਟੌਪਿਕ ਨੂੰ ਅਸੀਂ ਚੰਗੀ ਤਰ੍ਹਾਂ ਸਟੱਡੀ ਕਰਨਾ, ਚਾਹੇ ਉਹ ਸਾਡੀ ਪੋਲੀਟੀਕਲ ਸਾਇੰਸ ਹੋ ਗਈ, ਚਾਹੇ ਆਪਣੇ ਕੋਲ ਜਨਰਲ ਸਾਇੰਸ ਹੋ ਗਈ, ਚਾਹੇ ਆਪਣੇ ਕੋਲ ਜੀਓਗ੍ਰਾਫੀ ਹੋ ਗਈ, ਚਾਹੇ ਇਨਵਾਇਰਮੈਂਟ ਹੋ ਗਿਆ, ਚਾਹੇ ਆਪਣੇ ਕੋਲ ਹਿਸਟਰੀ ਹੋ ਗਈ। ਹਰੇਕ ਟੌਪਿਕ ਨੂੰ ਬਹੁਤ ਚੰਗੀ ਤਰ੍ਹਾਂ ਸਟੱਡੀ ਕਰਨਾ ਹੈਗਾ, ਜੇਕਰ ਤੁਸੀਂ ਸਰਕਾਰੀ ਨੌਕਰੀ ਪ੍ਰਾਪਤ ਕਰਨਾ ਚਾਹੁੰਦੇ ਹੋ। ਅਤੇ ਜੇਕਰ ਬੇਟਾ ਤੁਸੀਂ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਮੇਰੇ ਨੰਬਰ ਚੁਰਾਨਵੇਂ nine four six three zero seven nine six eight zero 'ਤੇ ਸੰਪਰਕ ਕਰ ਸਕਦੇ ਹੋ, ਜਾਂ ਫਿਰ ਬੇਟਾ ਦੂਸਰਾ number seven double zero nine four two four one six three। ਬੇਟਾ, ਇਹ ਦੋਹਾਂ ਨੰਬਰਾਂ ਤੋਂ ਕਿਸੇ ਵੀ ਨੰਬਰ 'ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਜੇਕਰ ਤੁਸੀਂ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਹੋ। ਅਤੇ ਨਾਲ ਬੇਟਾ ਕੋਈ ਵੀ ਇਨਫੋਰਮੇਸ਼ਨ ਤੁਸੀਂ ਸਟੱਡੀ ਰਿਲੇਟਡ ਲੈਣਾ ਚਾਹੁੰਦੇ ਹੋ, ਤੁਸੀਂ ਮੇਰੇ ਨਾਲ ਬੇਝਿਜਕ ਹੋ ਕੇ ਬੇਟਾ ਗੱਲ ਕਰ ਸਕਦੇ ਹੋ। ਅਤੇ ਬੱਚੇ, ਆਪਣੇ ਕੋਲ ਹਰੇਕ ਬੱਚਾ ਤਿਆਰੀ ਕਰੂਗਾ, ਜੋ ਬੱਚਾ ਤਿਆਰੀ ਕਰੂਗਾ ਉਹੀ ਬੇਟਾ ਪੇਪਰ ਨੂੰ ਕੁਆਲੀਫਾਈ ਕਰੂਗਾ। ਇਸ ਕਰਕੇ ਵੱਧ ਤੋਂ ਵੱਧ ਮਿਹਨਤ ਕਰੋ, ਮਿਹਨਤ ਦਾ ਫਲ ਮਿੱਠਾ ਹੁੰਦਾ ਹੈਗਾ ਅਤੇ ਮਿਹਨਤ ਕਰਨ ਕਰਨ ਵਾਲਾ ਹੀ ਬੱਚਾ ਜਿਹੜਾ ਹੈਗਾ ਗਾ ਉਹ ਸਕਸੈਸ ਹੁੰਦਾ ਹੈਗਾ। ਅਤੇ ਆਪਾਂ ਗੱਲ ਕਰਦੇ ਹਾਂਗੇ, the water that does not produce good leather with Soap is called? ਬੇਟਾ, ਜਿਹੜੇ ਸਾਬਣ ਦੇ ਨਾਲ ਝੱਗ ਨਹੀਂ ਬਣਾਉਂਦਾ ਪਾਣੀ, ਉਹਨੂੰ ਅਸੀਂ ਬੋਲਦੇ ਹਾਂ ਹੈਵੀ ਵਾਟਰ। ਕਿਹੜਾ ਵਾਟਰ? Heavy water. ਏ ਆਪਸ਼ਨ ਆ ਜਾਊਗੀ ਬੱਚੇ ਸੋਲਾਂ ਨੰਬਰ ਕੁਐਸਚਨ ਦੀ। ਨੈਕਸਟ ਨੈਕਸਟ ਕੁਐਸਚਨ ਬੇਟਾ, the age of the tree, ਬਹੁਤ ਇੰਪੋਰਟੈਂਟ ਕੁਐਸਚਨ ਹੈਗਾ। ਜਿਹੜੀ ਉਮਰ ਹੈ ਕਿਸੇ ਵੀ ਦਰਖਤ ਦੀ, ਉਹਨੂੰ ਡਿਟਰਮਿਨ ਕੀਤਾ ਜਾ ਸਕਦਾ ਹੈ, ਪਤਾ ਲਗਾਇਆ ਜਾ ਸਕਦਾ ਹੈ। ਕਿਸ ਤੋਂ ਪਤਾ ਲਗਾਉਂਦੇ ਆ ਵੀ ਇਹ ਦਰਖਤ ਇੰਨੇ ਸਾਲ ਪੁਰਾਣਾ ਹੈਗਾ? ਉਹਦੇ ਅੰਦਰ ਬੇਟਾ ਐਨੂਅਲ ਗਰੋਥ ਰਿੰਗਜ ਹੁੰਦੀਆਂ ਹੈਗੀਆਂ। ਜਿਹੜੀਆਂ ਐਨੂਅਲ ਗਰੋਥ ਰਿੰਗਜ ਹੈ, ਉਹ ਸਟੈਮ ਦੇ ਵਿੱਚ ਕਾਊਂਟ ਕਰਕੇ ਪਤਾ ਲਗਾਇਆ ਜਾ ਸਕਦਾ ਵੀ ਇਹ ਦਰਖਤ ਹੈ ਜਿਹੜਾ ਇੰਨੇ ਸਾਲ ਪੁਰਾਣਾ ਹੈਗਾ। ਬੱਚੇ, ਆਪਣੇ ਕੋਲ ਹਰੇਕ ਸਾਲ ਇੱਕ ਰਿੰਗ ਬਣਦੀ ਹੈ, ਠੀਕ ਹੈ। ਐਨੂਅਲ ਗਰੋਥ ਰਿੰਗ ਹੈ ਜਿਹੜੀ, ਹਰ ਸਾਲ ਇੱਕ ਰਿੰਗ ਬਣਦੀ ਹੈ ਅਤੇ ਉਹਨਾਂ ਨੂੰ ਐਨੂਅਲ ਗਰੋਥ ਰਿੰਗਜ ਨੂੰ ਕਾਊਂਟ ਕਰਕੇ ਅਸੀਂ ਦਰਖਤ ਦੀ ਉਮਰ ਦਾ ਪਤਾ ਲਗਾ ਸਕਦੇ ਹਾਂ। ਬੱਚੇ, ਇੱਥੇ ਆਪਣੇ ਕੋਲ ਸਤਾਰਾਂ ਨੰਬਰ ਕੁਐਸਚਨ ਦਾ ਆਨਸਰ ਹੈ ਜਿਹੜਾ ਡੀ ਆਪਸ਼ਨ ਆ ਜਾਏਗਾ। ਅਤੇ ਅਠਾਰਾਂ ਨੰਬਰ ਕੁਐਸਚਨ ਦੇਖੋ ਕੀ ਕਹਿ ਰਿਹਾ ਹੈਗਾ, Chemical substance present in bone and teeth. ਬੱਚੇ, ਬੋਨ ਤੇ ਟੀਥ ਦੇ ਵਿੱਚ ਕਿਹੜੀ ਕੈਮੀਕਲ ਸਬਸਟੈਂਸ ਹੁੰਦੀ ਹੈ? Calcium phosphate. Calcium ਤੇ ਫਾਸਫੇਰਸ ਫੋਰਸ ਹੈ ਜਿਹੜੀਆਂ ਹੱਡੀਆਂ ਤੇ ਦੰਦਾਂ ਦੀ, ਹੱਡੀਆਂ ਤੇ ਦੰਦ ਜਿਹੜੇ ਹੈਗੇ ਆ, ਕੈਲਸ਼ੀਅਮ ਤੇ ਫਾਸਫੋਰਸ ਤੋਂ ਬਣਦੇ ਨੇ। ਇੱਥੇ ਆਨਸਰ ਹੈ ਜਿਹੜਾ ਇਹ ਆ ਜਾਊਗਾ, ਕੈਲਸ਼ੀਅਮ ਫੋਸਫੇਟ। ਉੱਨੀ ਨੰਬਰ ਕੁਐਸਚਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਸਿਕਲ ਸੈੱਲ ਅਨੀਮੀਆ ਜਿਹੜਾ ਹੈਗਾ, ਇਹ ਜੈਨੇਟਿਕ ਡਿਸਆਰਡਰ ਹੈ, ਯਾਦ ਰੱਖ ਲਿਓ, ਜੈਨੇਟਿਕ ਡਿਸਆਰਡਰ ਹੈ, ਵਾਇਰਲ ਡਿਜੀਜ਼ ਨਹੀਂ ਹੈ, ਬੈਕਟੀਰੀਅਲ ਨਹੀਂ ਹੈ, ਵਿਟਾਮਿਨ ਦੀ ਡੈਫੀਸ਼ੀਐਂਸੀ ਕਰਕੇ ਨਹੀਂ ਹੁੰਦੀਗੀ ਬੇਟਾ, ਇਹ ਆਪਣੇ ਕੋਲ ਜੈਨੇਟਿਕ ਡਿਸਆਰਡਰ ਹੈ। ਇਹਦੇ ਵਿੱਚ ਸਿਕਲ ਸ਼ੇਪ ਜਿਹੜੇ ਆਰ ਬੀ ਸੀ ਹੁੰਦੇ ਨੇ, ਉਹ ਸਿਕਲ ਸ਼ੇਪ ਯਾਨੀ ਕਿ ਦਾਤੀ ਦੇ ਸ਼ੇਪ ਦੇ ਹੋ ਜਾਂਦੇ ਨੇ। ਇਹ ਤੁਸੀਂ ਯਾਦ ਰੱਖਣਾ ਹੈਗਾ, ਠੀਕ ਹੈ। ਇਹਦੇ ਵਿੱਚ ਇਹਨੂੰ ਅਸੀਂ ਸਿਕਲ ਸੈੱਲ ਅਨੀਮੀਆ ਬੋਲ ਦਿੰਦੇ ਹੈਗੇ। ਇਹ ਇੱਕ ਜੈਨੇਟਿਕ ਡਿਸਆਰਡਰ ਹੈਗਾ। ਤੇ ਆਪਣੇ ਕੋਲ ਨੈਕਸਟ ਵੀਹ ਨੰਬਰ ਕੁਐਸਚਨ ਦੇਖੋ ਬੇਟਾ, ਬਹੁਤ ਇੰਪੋਰਟੈਂਟ ਕੁਐਸਚਨ ਹੈਗਾ। The organ of the body which is mainly damage to hepatitis. Hepatitis ਕੀ ਹੈ? ਲਿਵਰ। ਹੈਪੇਟਾਈਟਸ, ਜਿੱਥੇ ਹੈਪੈਟਿਕ ਹੈਪੈਟਿਕ ਸ਼ਬਦ ਆ ਜੇ, ਉਹਦਾ ਮਤਲਬ ਹੁੰਦਾ liver. Hepatitis, inflammation of liver, ਯਾਨੀ ਕਿ ਲੀਵਰ ਦੀ ਸੋਜ ਸੋਜ। ਹੈਪੇਟਾਈਟਸ ਬੀ ਅਸੀਂ ਕਾਲਾ ਪੀਲੀਆ ਬੋਲ ਦਿੰਦੇ ਹਾਂ ਬੇਟਾ। ਹੈਪੇਟਾਈਟਸ ਕਿਹਨੂੰ ਕਹਿੰਦੇ ਆ? ਲੀਵਰ ਦੀ ਸੋਜਿਸ਼ ਨੂੰ। ਬੱਚੇ, ਇੱਥੇ ਆਪਣੇ ਕੋਲ ਜਿਹੜਾ ਵੀਹ ਨੰਬਰ ਕੁਐਸਚਨ ਦਾ ਆਨਸਰ ਹੈ, ਉਹ ਸੀ ਆਪਸ਼ਨ ਆ ਜੂਗੀ। ਹਰੇਕ ਕੁਐਸਚਨ ਤੁਹਾਡੇ ਲਈ ਇੰਪੋਰਟੈਂਟ ਹੈਗਾ, ਚਾਹੇ ਉਹ ਸਾਇੰਸ ਦਾ ਹੈ, ਚਾਹੇ ਹੈਲਥ ਰਿਲੇਟਡ ਹੈ। ਬੱਚੇ, ਹੁਣ ਇਹ ਇੰਪੋਰਟੈਂਟ ਕੁਐਸਚਨ ਹੈ, ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ। ਜਿਵੇਂ ਹੁਣ ਅਸੀਂ ਇਸ ਗੱਲ ਕਰੀਏ ਉੱਨੀ ਨੰਬਰ ਕੁਐਸਚਨ ਦੀ, ਵੀਹ ਨੰਬਰ ਕੁਐਸਚਨ ਦੀ ਤੇ ਇੱਕੀ ਨੰਬਰ ਕੁਐਸਚਨ ਦੀ, ਬੇਟਾ ਇਹ ਕੁਐਸਚਨ ਜਿਹੜੇ ਹੈਗੇ ਗੇ ਏਐਨਐਮ ਵਾਲੇ ਬੱਚਿਆਂ ਦੇ ਲਈ, ਜੀ ਐਨ ਐਮ ਵਾਲੇ ਬੱਚਿਆਂ ਦੇ ਲਈ, ਜਾਂ ਫਿਰ ਕੋਈ ਵੀ ਪੇਪਰ ਬੇਟਾ, ਚਾਹੇ ਪੈਰਾਮੈਡੀਕਲ ਦਾ ਐਗਜ਼ਾਮ ਦੀ ਤਿਆਰੀ ਕਰ ਰਿਹਾ ਕੋਈ ਬੱਚਾ, ਉਹਨਾਂ ਦੇ ਲਈ ਇੰਨੇ ਕੁ ਜ਼ਿਆਦਾ ਇੰਪੋਰਟੈਂਟ ਹੈ ਕਿ ਇਹ ਹਰੇਕ ਪੇਪਰ ਦੇ ਵਿੱਚ ਏਐਨਐਮ ਵਾਲੇ ਬੱਚਿਆਂ ਦੇ ਲਈ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈਗੇ। ਇਸ ਕਰਕੇ ਇਹ ਪੀ ਪੀ ਐਸ ਸੀ ਤਾਂ ਪੁੱਛਦੀ ਪੁੱਛਦੀ ਹੈ, ਪੀ ਟ੍ਰਿਪਲ ਐਸ ਬੀ ਤਾਂ ਜੀ ਕੇ ਦੇ ਵਿੱਚ ਪੁੱਛਦੀ ਪੁੱਛਦੀ ਹੈ, ਪਰ ਇਹ ਕੁਐਸਚਨ ਬੇਟਾ ਆਪਣੇ ਜਿਹੜੇ ਪੰਜਾਬ ਦੇ ਵਿੱਚ ਬਾਬਾ ਫਰੀਦ ਯੂਨੀਵਰਸਿਟੀ ਹੈਲਥ ਸਾਇੰਸ ਜਿਹੜੇ ਪੇਪਰ ਕੰਡਕਟ ਕਰਦੀ ਹੈ ਪੈਰਾਮੈਡੀਕਲ ਐਗਜ਼ਾਮਜ ਨੌਕਰੀਆਂ ਦੇ ਲਈ, ਉਹਨਾਂ ਦੇ ਵਿੱਚ ਇਹ ਬਹੁਤ ਜ਼ਿਆਦਾ ਪੁੱਛੇ ਜਾਂਦੇ ਨੇ। ਜਿਹੜੀ ਨਾਈਟ ਬਲਾਈਂਡਨੈਸ ਹੈ, could be caused by the deficiency of vitamin A। ਬੇਟਾ, ਵਿਟਾਮਿਨ ਏ ਦੀ ਡੈਫੀਸ਼ੀਐਂਸੀ ਨਾਲ ਦੋ ਬਿਮਾਰੀਆਂ ਹੋ ਜਾਂਦੀਆਂ। ਨਾਈਟ ਬਲਾਈਂਡਨੈਸ ਲਿਖ ਲਓ, ਕਾਪੀ ਪੈਨ ਕੋਲੇ ਲੈ ਕੇ ਬੈਠਿਆ ਕਰੋ। ਨਾਈਟ ਬਲਾਈਂਡਨੈਸ, ਜ਼ੀਰੋਪਥਾਲਮੀਆ ਤੇ ਬਿਟੋਟ ਸਪੋਟ ਯਾਦ ਰੱਖਣਾ ਹੈਗਾ। ਵਿਟਾਮਿਨ ਬੀ ਦੀ ਡੈਫੀ ਬੀ ਵਨ ਦੀ ਡੈਫੀਸ਼ੀਐਂਸੀ ਨਾਲ ਸਕਰਬੀ ਆਪਣੇ ਕੋਲ ਬੇਰੀ ਬੇਰੀ ਹੋ ਜਾਂਦਾ ਹੈ। ਵਿਟਾਮਿਨ ਸੀ ਦੀ ਡੈਫੀਸ਼ੀਐਂਸੀ ਨਾਲ ਸਕਰਬੀ ਰੋਗ ਹੋ ਜਾਂਦਾ ਹੈਗਾ। ਵਿਟਾਮਿਨ ਡੀ ਦੀ ਡੈਫੀਸ਼ੀਐਂਸੀ ਨਾਲ rickets in children and osteomalacia in adults। ਬੇਟਾ, ਇਹ ਯਾਦ ਰੱਖਣਾ ਹੈਗਾ, ਇੰਪੋਰਟੈਂਟ ਹੈ। ਤੁਸੀਂ ਨਾਲ ਨਾਲ ਵਿੱਚ ਇੱਕ ਚੀਜ਼ ਹੋਰ ਵੀ ਯਾਦ ਰੱਖਣੀ ਹੈ, ਇਹਨਾਂ ਦੇ ਸਾਇੰਟੀਫਿਕ ਨੇਮ ਵੀ ਯਾਦ ਰੱਖਣੇ ਹੈਗੇ, ਅਦਰ ਨੇਮ। ਜਿਵੇਂ ਵਿਟਾਮਿਨ ਏ ਨੂੰ ਅਸੀਂ ਰੈਟੀਨੋਲ ਬੋਲ ਦਿੰਦੇ ਆ, ਰੈਟੀਨਾ ਤੋਂ ਯਾਦ ਰੱਖ ਲਿਓ, ਰੈਟੀਨੋਲ। ਬੇਟਾ, ਵਿਟਾਮਿਨ ਏ ਦਾ ਦੂਜਾ ਨਾਮ ਹੈਗਾ ਰੈਟੀਨੋਲ। ਬੀ ਵਨ ਦਾ ਦੂਜਾ ਨਾਮ ਹੈਗਾ ਥਾਇਆਮਿਨ। ਵਿਟਾਮਿਨ ਸੀ ਦਾ ਦੂਜਾ ਨਾਮ ਹੈਗਾ ਬੇਟਾ ਅਸਕੋਰਬਿਕ ਐਸਿਡ। ਬੱਚੇ, ਐਸੇ ਤਰ੍ਹਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਵਿਟਾਮਿਨ ਡੀ ਦਾ ਦੂਜਾ ਨਾਮ ਬੇਟਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ ਹੈਗਾ ਵੀ ਵਿਟਾਮਿਨ ਡੀ ਨੂੰ ਅਸੀਂ ਹੋਰ ਕਿਹੜੇ ਨਾਮ ਨਾਲ ਜਾਣਦੇ ਹਾਂ। ਨਾਲ ਨਾਲ ਬੇਟਾ ਲਾਈਕ, ਜੇ ਤੁਹਾਨੂੰ ਵੀਡੀਓ ਨੂੰ ਚੰਗੀ ਲੱਗ ਰਹੀ ਹੈ, ਇਹਨੂੰ ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਬੱਚੇ ਇਹਨੂੰ ਦੇਖਣ, ਜਿਹੜੇ ਸਰਕਾਰੀ ਨੌਕਰੀ ਦੀ ਤਿਆਰੀ ਕਰਦੇ ਨੇ, ਉਹਨਾਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਨੈਕਸਟ ਕੁਐਸਚਨ ਬੇਟਾ ਆਪਣੇ ਕੋਲ ਬਾਈ ਨੰਬਰ ਕੁਐਸਚਨ ਦੇਖੋ, ਕਿਹੜਾ ਕੰਟਰੀ ਹੈ, ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ, ਜਿਹੜਾ ਲੀਡਿੰਗ ਪ੍ਰੋਡਿਊਸਰ ਹੈਗਾ ਗਾ ਜਰੇਨ ਜਰੇਨੀਅਮ ਜਰੇਨੀਅਮ ਦਾ ਲੀਡਿੰਗ ਪ੍ਰੋਡਿਊਸਰ ਹੈ ਬੱਚੇ, ਉਹ ਹੈਗਾ ਕੈਨੇਡਾ। ਬਹੁਤ ਜ਼ਿਆਦਾ ਰਿਪੀਟ ਹੋਣ ਵਾਲਾ ਕੁਐਸਚਨ ਹੈ, P P S C ਦਾ ਫੇਵਰੇਟ ਕੁਐਸਚਨ ਹੈ ਬੇਟਾ, ਇਹ ਯਾਦ ਰੱਖ ਲਿਓ, P P S C ਦਾ ਫੇਵਰੇਟ ਕੁਐਸਚਨ ਹੈ। ਜਰੇਨੀਅਮ ਦਾ ਲੀਡਿੰਗ ਪ੍ਰੋਡਿਊਸਰ ਕਿਹੜਾ ਕੰਟਰੀ ਹੈ? ਕੈਨੇਡਾ। ਸੀ ਆਪਸ਼ਨ ਬੇਟਾ, ਬਾਈ ਨੰਬਰ ਕੁਐਸਚਨ ਦੀ ਸੀ ਆਪਸ਼ਨ ਆ ਜਾਏਗੀ। ਬੱਚੇ, how many path were prescribed by Buddha to attain nirvana? Buddha ਦੇ ਦੁਆਰਾ ਨਿਰਵਾਣਾ ਨੂੰ ਅਟੇਨ ਕਰਨ ਲਈ ਕਿੰਨੇ ਪਾਥ ਬੇਟਾ ਬਣਾਏ ਗਏ ਸੀਗੇ? ਅਸੀਂ ਇਹਨੂੰ ਏਟ ਫੋਲਡ ਪਾਥ ਬੋਲਾਂਗੇ, ਏਟ ਫੋਲਡ ਪਾਥ। ਬੇਟਾ, ਤੇਈ ਨੰਬਰ ਕੁਐਸਚਨ ਦਾ ਜਿਹੜਾ ਆਨਸਰ ਹੈ, ਉਹ ਬੀ ਆਪਸ਼ਨ ਬਿਲਕੁਲ ਕਰੈਕਟ ਹੈ। ਬੱਚੇ, ਨੈਕਸਟ ਕੁਐਸਚਨ ਚੌਵੀ ਨੰਬਰ ਕੁਐਸਚਨ ਦੇਖੋ, Which one of the following period has been called golden age in Indian history? ਬੇਟਾ, ਇੰਡੀਅਨ ਹਿਸਟਰੀ ਦੇ ਵਿੱਚ ਜਿਹੜੇ ਅਸੀਂ ਗੋਲਡਨ ਏਜ ਪੀਰੀਅਡ ਬੋਲਦੇ ਹਾਂ, ਉਹ ਗੁਪਤਾਜ ਪੀਰੀਅਡ ਨੂੰ ਅਸੀਂ ਗੋਲਡਨ ਏਜ ਪੀਰੀਅਡ ਬੋਲਿਆ ਜਾਂਦਾ ਹੈਗਾ। ਬਹੁਤ ਜ਼ਿਆਦਾ ਇੰਪੋਰਟੈਂਟ ਹੈ।
ਬੱਚੇ, ਚੌਵੀ ਨੰਬਰ ਕੁਐਸਚਨ ਦਾ ਜਿਹੜਾ ਆਨਸਰ ਹੈ ਉਹ ਸੀ ਆਪਸ਼ਨ ਹੈ, ਬਿਲਕੁਲ ਕਰੈਕਟ ਹੈ, ਬਹੁਤ ਜ਼ਿਆਦਾ ਇੰਪੋਰਟੈਂਟ। ਬੱਚੇ, ਪੱਚੀ ਨੰਬਰ ਕੁਐਸਚਨ ਇਹ ਹਿਸਟਰੀ ਦੇ ਵਿੱਚੋਂ ਲਏ ਗਏ ਕੁਐਸਚਨ ਹੈ ਬੇਟਾ। ਹੁਣ ਇੰਪੋਰਟੈਂਟ ਹਿਸਟਰੀ ਦੇ ਵਿੱਚੋਂ ਪੱਚੀ ਨੰਬਰ ਕੁਐਸਚਨ ਵੀ ਬੇਟਾ ਹਿਸਟਰੀ, ਹਰੇਕ ਟੌਪਿਕ ਦੇ ਵਿੱਚੋਂ ਤੁਹਾਨੂੰ ਜੀਕੇ ਦੇ ਵਿੱਚ ਕੁਐਸਚਨ ਬਣਨਗੇ ਹੀ ਬਣਨਗੇ, ਚਾਹੇ ਉਹ ਪੋਲੀਟੀਕਲ ਸਾਇੰਸ ਹੈ, ਚਾਹੇ ਉਹ ਜੀਓਗ੍ਰਾਫੀ ਹੈ, ਚਾਹੇ ਉਹ ਜਨਰਲ ਸਾਇੰਸ ਹੈ, ਚਾਹੇ ਉਹ ਹਿਸਟਰੀ ਹੈ, ਚਾਹੇ ਉਹ ਜੀਓਗ੍ਰਾਫੀ ਹੈ। ਬੱਚੇ, ਹਰੇਕ ਟੌਪਿਕ ਨੂੰ ਤੁਹਾਡਾ ਟਿਪਸ 'ਤੇ ਹੋਣਾ ਚਾਹੀਦਾ ਹੈ। ਜੇਕਰ ਤੁਹਾਡੇ ਹਰੇਕ ਟੌਪਿਕ ਟਿਪਸ 'ਤੇ ਹੈ ਤਾਂ ਹੀ ਤੁਸੀਂ ਕੋਈ ਨਾ ਕੋਈ ਐਗਜ਼ਾਮ ਕਰੈਕ ਕਰ ਪਾਓਗੇ। ਇਸ ਕਰਕੇ ਬੇਟਾ, ਜਿਹੜਾ ਬੱਚਾ ਹਰ ਰੋਜ਼, ਮੈਂ ਸਟਾਰਟਿੰਗ ਦਿਨਾਂ ਦੇ ਵਿੱਚ ਆਪਾਂ ਜੇ ਸ਼ੁਰੂਆਤ ਕਰੀਏ ਤਿਆਰੀ ਕਰਨ ਦੀ ਤਾਂ ਚਾਰ ਤੋਂ ਪੰਜ ਘੰਟੇ ਪੜ੍ਹਨਾ ਸ਼ੁਰੂ ਕਰੇ, ਹੌਲੀ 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 ਟਾਈਮ ਨੂੰ ਅਪ ਕਰਦਾ ਜਾਵੇ। ਪਹਿਲੇ ਦਿਨ ਤੁਸੀਂ ਜੇ ਪੜ੍ਹਨਾ ਸ਼ੁਰੂਆਤ ਕਰ ਰਹੇ ਹੋ ਤਾਂ ਦੋ ਤਿੰਨ ਘੰਟੇ ਪੜ੍ਹਨਾ ਸ਼ੁਰੂਆਤ ਕਰੋ, ਫਿਰ ਦੋ ਤਿੰਨ ਘੰਟੇ ਤੋਂ ਬਾਅਦ ਚਾਰ ਪੰਜ 'ਤੇ ਆ ਜਾਓ, ਫਿਰ ਛੇ ਸੱਤ 'ਤੇ ਆ ਜਾਓ, ਅੱਠ ਨੌ 'ਤੇ ਆ ਜਾਓ। ਜਿਹੜਾ ਬੱਚਾ ਰੈਗੂਲਰਲੀ ਦਸ ਘੰਟੇ ਹਰ ਰੋਜ਼ ਪੜ੍ਹ ਕੇ ਬੇਟਾ ਛੇ ਮਹੀਨੇ ਜਾਂ ਸਾਲ ਆਪਦੀ ਸਟੱਡੀ ਰੈਗੂਲਰਲੀ ਕਰ ਲੂਗਾ, ਉਹ ਬੱਚਾ ਬੇਟਾ ਕੋਈ ਵੀ ਪੰਜਾਬ ਦਾ ਐਗਜ਼ਾਮ ਹੈ, ਚਾਹੇ ਉਹ ਇੰਡੀਆ ਦੇ ਵਿੱਚ ਕੋਈ ਵੀ ਐਗਜ਼ਾਮ ਸਰਕਾਰੀ ਨੌਕਰੀ ਦੇ ਲਈ ਹੈ, ਉਹ ਕਰੈਕ ਕਰ ਪਾਊਗਾ। ਚਾਹੇ ਉਹ ਬੱਚੇ। ਐਸੇ ਕਰਕੇ ਮੈਂ ਤੁਹਾਨੂੰ ਕਹਿੰਦਾ, ਸਟੱਡੀ ਕਰਨ ਦਾ ਕਰਨ ਦੇ ਲਈ ਹਰ ਰੋਜ਼ ਇੱਕ ਆਪਣਾ ਏਮ ਬਣਾਓ ਵੀ ਅਸੀਂ ਇੰਨੇ ਘੰਟੇ ਬੈਠ ਕੇ, ਇੰਨੇ ਆਰ ਬੈਠ ਕੇ ਅਸੀਂ ਆਪਣੀ ਸਟੱਡੀ ਕਰਨੀ ਹੀ ਕਰਨੀ ਹੈ ਬੱਚੇ, ਤਾਂ ਹੀ ਬੱਚਾ ਕਰੈਕ ਕਰ ਪਾਊਗਾ। ਛੇ ਤੋਂ ਸਾਲ ਲਗਾਤਾਰ ਤਿਆਰੀ ਕਰਨੀ ਪਊਗੀ, ਤਾਂ ਹੀ ਬੱਚੇ ਫਿਰ ਪੇਪਰ ਤੁਸੀਂ ਕਰੈਕ ਕਰ ਪਾਓਗੇ। ਜਿਹੜਾ ਬੱਚਾ ਸੋਚਦਾ ਵੀ ਜਦੋਂ ਪੇਪਰ ਨਿਕਲੂਗਾ, ਪੇਪਰ ਦੀ ਨੋਟੀਫਿਕੇਸ਼ਨ ਆਏਗੀ, ਉਦੋਂ ਬਾਅਦ ਅਸੀਂ ਤਿਆਰੀ ਕਰਨੀ ਸ਼ੁਰੂ ਕਰਾਂਗੇ, ਉਹ ਬੱਚਾ ਬੇਟਾ ਕੁਝ ਕੁ ਜਿਹੜੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਬਰਸਾਤੀ ਡੱਡੂ, ਠੀਕ ਹੈ, ਵੀ ਜਦੋਂ ਬਰਸਾਤ ਪੈਣੀ ਹੈ ਉਦੋਂ ਹੀ ਡੱਡੂ ਬਾਹਰ ਆਉਂਦੇ ਨੇ, ਉਹ ਉਸੇ ਤਰ੍ਹਾਂ ਹੀ ਅਸੀਂ ਕਹਾਂਗੇ ਵੀ ਜਿਹੜੇ ਬੱਚੇ ਜਦੋਂ ਨੋਟੀਫਿਕੇਸ਼ਨ ਆਇਆ ਉਦੋਂ ਤਿਆਰੀ ਕਰਨੀ ਸ਼ੁਰੂ ਕਰਨਗੇ, ਉਹ ਬੱਚੇ ਠੀਕ ਹੈ ਉਹ ਤਿਆਰੀ ਕਰ ਤਾਂ ਲੈਣਗੇ, ਪਰ ਉਹ ਬੱਚਿਆਂ ਨਾਲ ਕੰਪੀਟ ਨਹੀਂ ਕਰ ਪਾਉਣਗੇ ਜਿਹੜੇ ਬੱਚੇ ਲਗਾਤਾਰ ਛੇ ਮਹੀਨਿਆਂ ਤੋਂ, ਸਾਲ ਤੋਂ, ਦੋ ਸਾਲਾਂ ਤੋਂ ਰੈਗੂਲਰਲੀ ਆਪਣੀ ਤਿਆਰੀ ਕਰ ਰਹੇ ਨੇ, ਜਿਹੜੇ ਏਮ ਬਣਾ ਚੁੱਕੇ ਨੇ ਵੀ ਮੈਂ ਨੌਕਰੀ ਲੈਣੀ ਹੀ ਲੈਣੀ ਹੈ, ਪੇਪਰ ਨੂੰ ਕਰੈਕ ਕਰਨਾ ਹੀ ਕਰਨਾ। ਇਸ ਕਰਕੇ ਬੱਚੇ, ਤੁਸੀਂ ਜੇਕਰ ਔਨਲਾਈਨ ਕੋਚਿੰਗ ਲੈਣਾ ਲੈਣੀ ਹੈ, ਔਨਲਾਈਨ ਕੋਚਿੰਗ ਲੈਣ ਲਈ nine four six three zero seven nine six eight zero 'ਤੇ ਸੰਪਰਕ ਕਰ ਸਕਦੇ ਹੋ ਜਾਂ seven double zero nine four two four one six three 'ਤੇ ਸੰਪਰਕ ਕਰ ਸਕਦੇ ਹੋ। ਕੋਚਿੰਗ ਲੈਣ ਦਾ ਤੁਹਾਨੂੰ ਇੱਕੋ ਹੀ ਫਾਇਦਾ ਹੋਣਾ ਹੈਗਾ, ਤੁਹਾਡੀ ਰੈਗੂਲਰਟੀ ਬਣ ਜਾਣੀ ਹੈ। ਤੁਸੀਂ ਹਰ ਰੋਜ਼ ਇੱਕ ਦੋ ਘੰਟੇ ਮੇਰੇ ਨਾਲ ਸਟੱਡੀ ਕਰੋਗੇ, ਬਾਕੀ ਤੁਸੀਂ ਜਿਹੜਾ ਟੋਪਿਕ ਮੈਂ ਕਰਵਾਊਂਗਾ ਉਹ ਟੋਪਿਕ ਤੁਸੀਂ ਹਰ ਰੋਜ਼ ਸੈਲਫ ਸਟੱਡੀ ਕਰੋਗੇ। ਇਸ ਨਾਲ ਤੁਹਾਡੀ ਇੱਕ ਨਿੱਤ ਨੇਮ ਬਣ ਜੂਗਾ, ਨਿੱਤਨੇਮ ਕਿ ਅਸੀਂ ਇੰਨੇ ਘੰਟੇ ਸਟੱਡੀ ਕਰਨੀ ਹੀ ਕਰਨੀ ਹੈ। ਇਸ ਕਰਕੇ ਔਨਲਾਈਨ ਕੋਚਿੰਗ ਦੇ ਵਿੱਚ ਜੁੜੋ। ਮੈਂ ਹਰੇਕ ਬੱਚੇ ਨੂੰ ਇਹੀ ਕਹਿ ਸਲਾਹ ਦਿੰਦਾ ਹੁੰਦਾ ਵੀ ਔਨਲਾਈਨ ਕੋਚਿੰਗ ਜ਼ਰੂਰ ਲਓ, ਤਾਂ ਜੋ ਤੁਸੀਂ ਟੌਪਿਕ ਦੇ ਨਾਲ ਜੁੜ ਸਕੋ। ਹਰੇਕ ਟੌਪਿਕ ਨੂੰ ਤੁਸੀਂ ਬਹੁਤ ਚੰਗੀ ਤਰ੍ਹਾਂ ਦੇਖਣਾ ਹੈ। ਐਮ ਸੀ ਕਿਊ ਹੈ, ਐਮ ਸੀ ਕਿਊ ਜ਼ਰੂਰ ਕਰੋ। ਐਮ ਸੀ ਕਿਊ ਕਰਨ ਦੇ ਵੀ ਬੇਟਾ ਡਿਫਰੈਂਟ ਡਿਫਰੈਂਟ ਵੇ ਹੈ। ਅੱਗੇ ਬੇਟਾ, who was the last Mughal emperor? ਬੇਟਾ, ਲਾਸਟ ਮੁਗਲ ਇੰਪੀਰੀਅਰ ਕੌਣ ਸੀਗਾ? ਬਹਾਦਰ ਸ਼ਾਹ ਜਾਫਰ, ਬਹਾਦਰ ਸ਼ਾਹ ਜਾਫਰ। ਪੱਚੀ ਨੰਬਰ ਕੁਐਸਚਨ ਦਾ ਜਿਹੜਾ ਆਨਸਰ ਹੈ, ਉਹ ਬੀ ਆਪਸ਼ਨ ਬਿਲਕੁਲ ਕਰੈਕਟ ਹੈ। ਤੇ ਨੈਕਸਟ ਕੁਐਸਚਨ ਬੇਟਾ ਆਪਾਂ ਦੇਖਦੇ ਹਾਂ, ਛੱਬੀ ਨੰਬਰ ਕੁਐਸਚਨ। ਡਿਊਰਿੰਗ, ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ, ਪੇਪਰਾਂ ਦਾ, P P S C ਦਾ ਫੇਵਰੇਟ ਕੁਐਸਚਨ ਹੈ ਬੇਟਾ। During the Indian freedom struggle, who among the following formed the party called Forward Bloc? ਬੇਟਾ, ਇਹ ਪਾਰਟੀ ਸੀ ਜਿਹੜੀ ਇਹ ਸੁਭਾਸ਼ ਚੰਦਰ ਬੋਸ ਜੀ ਨੇ ਬਣਾਈ ਸੀਗੀ, ਫਾਰਵਰਡ ਬਲੋਕ, ਯਾਦ ਰੱਖਣਾ ਹੈਗਾ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ। The first five year plan was adopted the, ਬੇਟਾ, ਜਿਹੜਾ ਫਸਟ ਫਾਈਵ ਈਅਰ ਪਲਾਨ ਸੀਗਾ, ਉਹਨੇ ਉਹਨੂੰ ਅਸੀਂ ਬੋਲਦੇ ਸੀ ਹੈਰੋਡ ਡੋਮਰ ਮਾਡਲ। ਉਹਨੇ ਬੇਟਾ ਹੈਰੋਡ ਡੋਮਰ ਮਾਡਲ ਨੂੰ ਅਡੋਪਟ ਕੀਤਾ ਸੀਗਾ। ਬੱਚੇ, ਸੀ ਆਪਸ਼ਨ ਬਿਲਕੁਲ ਕਰੈਕਟ ਹੈਗੀ ਸਤਾਈ ਨੰਬਰ ਕੁਐਸਚਨ ਦੀ। ਅਠਾਈ ਨੰਬਰ ਕੁਐਸਚਨ ਬੇਟਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਪੰਜਾਬ ਦੇ ਪੇਪਰਾਂ ਦੇ ਲਈ। ਬੇਟਾ, where is the Sikh Heritage Complex developed? ਬੇਟਾ, ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ। ਸਿੱਖ ਹੈਰੀਟੇਜ ਕੰਪਲੈਕਸ ਹੈ ਜਿਹੜਾ, ਉਹ ਅਨੰਦਪੁਰ ਸਾਹਿਬ ਦੇ ਵਿੱਚ ਹੈ। ਆਮ ਤੌਰ ਤੇ ਬੱਚੇ ਜਦੋਂ ਐਗਜ਼ਾਮ ਦੇ ਵਿੱਚ ਜਾ ਕੇ ਬੈਠਦੇ ਨੇ, ਉੱਥੇ ਇਸ ਕੁਐਸਚਨ ਦੇ ਵਿੱਚ ਕਨਫਿਊਜ਼ ਹੋ ਜਾਂਦੇ ਨੇ। ਸਿੱਖ ਹੈਰੀਟੇਜ ਕੰਪਲੈਕਸ ਉਹ ਅੰਮ੍ਰਿਤਸਰ ਨੂੰ ਟਿਕ ਕਰ ਆਉਂਦੇ ਨੇ, ਜਦੋਂ ਕਿ ਸਿੱਖ ਹੈਰੀਟੇਜ ਕੰਪਲੈਕਸ ਹੈ ਉਹ ਅਨੰਦਪੁਰ ਸਾਹਿਬ ਦੇ ਵਿੱਚ ਹੈ। ਅਠਾਈ ਨੰਬਰ ਕੁਐਸਚਨ ਦਾ ਜਿਹੜਾ ਡੀ ਆਪਸ਼ਨ ਬਿਲਕੁਲ ਕਰੈਕਟ ਹੈ। ਬੱਚੇ, ਹੋ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ। ਹੁਣ ਤੱਕ ਗਿਆਨਪੀਠ ਅਵਾਰਡ ਪੰਜਾਬ ਦੇ ਵਿੱਚ ਤਿੰਨ ਜਾਣਿਆਂ ਨੂੰ ਮਿਲਿਆ ਹੋਇਆ ਹੈਗਾ। ਬੇਟਾ, ਕਿਹੜੇ ਕਿਹੜੇ ਨੇ? ਅੰਮ੍ਰਿਤਾ ਪ੍ਰੀਤਮ, ਗੁਰਦਿਆਲ ਸਿੰਘ ਤੇ ਇੱਕ ਦੋ ਹਜ਼ਾਰ ਬਾਈ ਦੇ ਵਿੱਚ ਸਰਜੀਤ ਨੂੰ। ਬਸ ਤੁਸੀਂ ਸਰਜੀਤ ਯਾਦ ਰੱਖਣਾ ਹੈ। ਅੰਮ੍ਰਿਤਾ ਪ੍ਰੀਤਮ, ਗੁਰਦਿਆਲ ਸਿੰਘ ਤੇ ਸਰਜੀਤ, ਤਿੰਨ ਨੂੰ ਗਿਆਨਪੀਠ ਅਵਾਰਡ ਮਿਲਿਆ ਹੋਇਆ ਪੰਜਾਬੀ ਦੇ ਵਿੱਚ। ਹੁਣ ਫਸਟ ਪੰਜਾਬੀ ਪੋਇਟਸ, ਕਿਹੜੀ ਪੰਜਾਬੀ ਪੋਇਟਸ ਸੀ ਜਿਹਨੂੰ ਗਿਆਨਪੀਠ ਅਵਾਰਡ ਮਿਲਿਆ ਸੀਗਾ? ਅੰਮ੍ਰਿਤਾ ਪ੍ਰੀਤਮ, ਠੀਕ ਹੈ। ਜੇ ਇੱਥੇ ਪੋਇਟ ਪੁੱਛਿਆ ਜਾਂਦਾ ਤਾਂ ਤੁਸੀਂ ਗੁਰਦਿਆਲ ਸਿੰਘ ਲਿਖਦੇ, ਠੀਕ ਹੈ। ਆਪਣੇ ਕੋਲ ਲਾਸਟ ਕੁਐਸਚਨ ਬੇਟਾ ਅੱਜ ਦੀ ਵੀਡੀਓ ਦਾ, which is the state animal of Punjab? ਬੇਟਾ, ਸਟੇਟ ਐਨੀਮਲ ਹੈ ਜਿਹੜਾ ਪੰਜਾਬ ਦਾ, ਉਹਨੂੰ ਬਲੈਕ ਬੱਕ, ਕਾਲਾ ਹਿਰਨ ਬੋਲਦੇ ਆ। ਇਹ ਆਪਸ਼ਨ ਹੈ ਬੇਟੀ ਬੱਚੇ ਬਿਲਕੁਲ ਕਰੈਕਟ ਹੈ। ਬੱਚੇ, ਇਹ ਤੁਸੀਂ ਯਾਦ ਰੱਖਣੇ ਆ। ਪਰ ਬਲੈਕ ਬੱਕ ਨੂੰ ਅਸੀਂ ਇਹਦਾ ਸਾਇੰਟੀਫਿਕ ਨੇਮ ਦੀ ਗੱਲ ਕਰੀਏ, ਸਾਇੰਟੀਫਿਕ ਨੇਮ ਐਂਟੋ ਐਂਟੀਲੋਪ ਸਰਵੀਕੈਪਰਾ ਬੇਟਾ ਇਹਦਾ ਸਾਇੰਟੀਫਿਕ ਨੇਮ ਹੈ। ਤੇ ਇੱਥੇ ਆਪਾਂ ਜਿਹੜਾ ਇਹਦਾ ਇਹਦੇ ਵਿੱਚ ਹੁਣ ਪੂਰਾ ਸਾਇੰਟੀਫਿਕ ਨੇਮ ਨਹੀਂ ਦਿੱਤਾ ਹੋਇਆ, ਤਾਂ ਅਸੀਂ ਇਹ ਆਪਸ਼ਨ ਕਰੈਕਟ ਕਰਾਂਗੇ। ਆਪਣੇ ਕੋਲ ਇੱਥੇ ਸਟੇਟ ਐਨੀਮਲ ਹੈ ਜਿਹੜਾ ਪੰਜਾਬ ਦਾ, ਉਹ ਬਲੈਕ ਬੱਕ ਹੈ। Thank you so much for watching my channel Education Hub Ambe Institute Mansa.